ਅਪਡੇਟ ਪੰਜਾਬ ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਨਰੇਸ਼ ਸ਼ਰਮਾ। ਅੱਜ ਅਸੀਂ ਗੱਲ ਕਰਾਂਗੇ 2024 ਦੀਆਂ ਲੋਕ ਸਭਾ ਚੋਣਾਂ ਦੀ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਸਮੀਕਰਨ ਨੇ। ਹਾਲਾਂਕਿ ਤੁਸੀਂ ਪੰਜਾਬ ਦੀ ਲੋਕ ਸਭਾ ਚੋਣਾਂ ਨੂੰ ਲੈ ਕੇ ਟੀਵੀ 'ਤੇ ਵੀ ਦੇਖਦੇ ਹੋ, ਅਖਬਾਰਾਂ ਦੇ ਵਿੱਚ ਵੀ ਪੜ੍ਹਦੇ ਹੋ, ਪਰ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਪੰਜਾਬ ਦੇ ਸਮੀਕਰਨ ਕੀ ਨੇ। ਜਦੋਂ ਅਸੀਂ 2024 ਦੀ ਲੋਕ ਸਭਾ ਚੋਣਾਂ ਦੀ ਗੱਲ ਕਰਦੇ ਹਾਂ ਤਾਂ ਸਾਡੇ ਲਈ ਸਭ ਤੋਂ ਵੱਡਾ ਜਿਹੜਾ ਸਾਨੂੰ 2019 ਦੀਆਂ ਜਿਹੜੀਆਂ ਲੋਕ ਸਭਾ ਚੋਣਾਂ 'ਤੇ ਵੀ ਨਜ਼ਰ ਮਾਰਨੀ ਪੈਂਦੀ ਹੈ। ਅਪਡੇਟ ਪੰਜਾਬ ਵੱਲੋਂ ਕਾਫੀ ਰਿਸਰਚ ਕੀਤੀ ਗਈ, ਉਸ ਤੋਂ ਬਾਅਦ ਅਸੀਂ ਤੁਹਾਨੂੰ ਪੰਜਾਬ ਦੇ ਜਿਹੜੇ ਸਮੀਕਰਨ ਹੁਣ ਕੀ ਬਣਿਆ ਉਹ 'ਤੇ ਚਰਚਾ ਕਰਾਂਗੇ, ਕਿਉਂਕਿ ਸਾਨੂੰ ਦੇਖਣਾ ਪਏਗਾ ਕਿ 2019 ਦੇ ਜਿਹੜੀਆਂ ਲੋਕ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਕਿੱਥੇ ਸੀ ਅਤੇ ਕਾਂਗਰਸ ਕਿਸ ਸਥਿਤੀ ਦੇ ਵਿੱਚ ਸੀ, ਆਮ ਆਦਮੀ ਪਾਰਟੀ ਦਾ ਕੀ ਆਧਾਰ ਸੀ ਜਾਂ ਬੀਜੇਪੀ ਅਤੇ ਅਕਾਲੀ ਦਲ ਕਿੱਥੇ ਖੜ੍ਹੇ ਸੀ। ਸੋ ਅੱਜ ਅਸੀਂ ਇਸ 'ਤੇ ਚਰਚਾ ਕਰਾਂਗੇ। ਅਗਰ ਅਸੀਂ 2019 ਦੀ ਸਾਨੂੰ ਥੋੜ੍ਹੀ ਜਿਹੀ ਨਜ਼ਰ ਮਾਰਨੀ ਪਏਗੀ ਤਾਂ ਹੀ ਅਸੀਂ ਜਿਹੜੀ 2024 ਦੀਆਂ ਜਿਹੜੀ ਲੋਕ ਸਭਾ ਚੋਣਾਂ ਦੇ ਸਮੀਕਰਨ ਨੂੰ ਸਮਝ ਪਾਵਾਂਗੇ। 2019 ਦੀ ਜਿਹੜੀ ਸਭ ਤੋਂ ਵੱਡੀ ਅਹਿਮ ਗੱਲ ਇਹ ਹੈ ਕਿ 2019 ਦੇ ਵਿੱਚ ਕਾਂਗਰਸ ਦੀ ਸਰਕਾਰ ਸੱਤਾ ਦੇ ਵਿੱਚ ਸੀ ਅਤੇ ਆਮ ਆਦਮੀ ਪਾਰਟੀ ਵਿਰੋਧੀ ਧਿਰ ਦੇ ਵਿੱਚ ਸੀ ਅਤੇ 2019 ਦੇ ਵਿੱਚ ਆਮ ਆਦਮੀ ਪਾਰਟੀ ਇੰਨੀ ਮਜ਼ਬੂਤ ਨਹੀਂ ਸੀ ਜਿੰਨੀ ਕਿ ਅੱਜ ਮਜ਼ਬੂਤ ਹੈ, ਕਿਉਂਕਿ ਲੋਕ ਤੁਸੀਂ ਦੇਖਿਆ ਹੀ ਹੈ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਭਾਰੀ ਬਹੁਮਤ ਨਾਲ ਜਿਹੜੀ ਸਰਕਾਰ 'ਚ ਆਈ ਹੈ ਅਤੇ ਉਹਨਾਂ ਨੇ ਸਰਕਾਰ ਬਣਾਈ ਹੈ ਅਤੇ ਇਸ ਸਮੇਂ ਕਾਂਗਰਸ ਵਿਰੋਧੀ ਧਿਰ ਦੇ ਵਿੱਚ ਹੈ ਅਤੇ ਅਕਾਲੀ ਦਲ ਦੇ ਨਾਲ ਜਿਹੜਾ ਭਾਜਪਾ ਦਾ ਗੱਠਜੋੜ ਸੀ ਉਹ ਵੀ ਟੁੱਟ ਚੁੱਕਿਆ। ਇਸ ਕਰਕੇ ਸਮੀਕਰਨ ਕਾਫੀ ਬਦਲੇ ਹੋਏ ਨੇ। ਉਹ ਜਿਹੜੇ ਸਮੀਕਰਨ ਇਸ ਕਰਕੇ ਜਿਹੜੀ ਪੰਜਾਬ ਦੀ ਜਿਹੜੀ 2024 ਦੀ ਜਿਹੜੀ ਲੋਕ ਸਭਾ ਚੋਣ ਹੈ ਉਹਨੂੰ ਸਮਝਣ ਦੇ ਲਈ ਸਾਨੂੰ ਕਾਫੀ ਉਹਦੀ ਜਿਹੜੀ 19 ਨਾਲ ਵੀ ਉਹਦਾ ਕੰਪੈਰੀਜ਼ਨ ਕਰਨਾ ਪਏਗਾ। ਕਾਰਨ ਕੀ ਹੈ ਕਿ 2019 ਦੀ ਜਦੋਂ ਲੋਕ ਸਭਾ ਚੋਣ ਹੋਈ ਤਾਂ ਉਸ ਸਮੇਂ ਬਾਦਲ ਪਰਿਵਾਰ ਵਿਧਾਨ ਸਭਾ ਦੇ ਵਿੱਚ ਸੀ ਅਤੇ 2024 ਦੇ ਵਿੱਚ ਬਾਦਲ ਪਰਿਵਾਰ ਵਿਧਾਨ ਸਭਾ ਦੇ ਵਿੱਚ ਨਹੀਂ ਹੈ। ਮੈਂ ਅਕਾਲੀ ਦਲ ਦੀ ਗੱਲ ਨਹੀਂ ਕਰ ਰਿਹਾ, ਮੈਂ ਬਾਦਲ ਪਰਿਵਾਰ ਦੀ ਗੱਲ ਕਰ ਰਿਹਾ, ਕਿਉਂਕਿ 2019 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਵੀ MLA ਸੀ ਅਤੇ ਸੁਖਬੀਰ ਸਿੰਘ ਬਾਦਲ ਵੀ MLA ਸੀ ਅਤੇ ਇਸ ਸਮੇਂ ਜਿਹੜੀਆਂ 2024 ਦੀਆਂ ਚੋਣਾਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਵੀ ਚੋਣ ਹਾਰ ਗਏ ਸੀ ਅਤੇ ਸੁਖਬੀਰ ਬਾਦਲ ਵੀ ਚੋਣ ਹਾਰ ਗਏ ਅਤੇ ਉਹਨਾਂ ਕੋਲੇ ਇੱਕੋ ਇੱਕ ਮਾਤਰ ਜਿਹੜੀ ਸੀਟ ਉਹ ਲੋਕ ਸਭਾ ਦੇ ਵਿੱਚ ਸੀ, ਉਹ ਹੈ ਹਰਸਿਮਰਤ ਬਾਦਲ ਦੀ ਜਿਹੜੀ ਸੀਟ ਹੈ, ਜਿਹੜੀ ਪਰਿਵਾਰਕ ਸੀਟ ਹੈ। ਜਦੋਂ ਤੁਹਾਡੇ ਸਾਹਮਣੇ ਅਕਾਲੀ ਦਲ ਦਾ ਨਾਮ ਆਉਂਦਾ ਤਾਂ ਤੁਹਾਡੇ ਦਿਮਾਗ 'ਚ ਕੀ ਚਿਹਰਾ ਆਉਂਦਾ? ਖਾਸ ਕਰ ਪੰਜਾਬੀਆਂ ਦੇ, ਜਦੋਂ ਅਸੀਂ ਅਕਾਲੀ ਦਲ ਦੀ ਗੱਲ ਕਰਦੇ ਹਾਂ ਜਾਂ ਪੰਜਾਬ ਦੇ ਜਿਹੜੇ ਲੋਕ ਅਕਾਲੀ ਦਲ ਦੀ ਗੱਲ ਕਰਦੇ ਨੇ ਤਾਂ ਕਿਹੜਾ ਚਿਹਰਾ ਜਿਹੜਾ ਉਹਨਾਂ ਦੇ ਦਿਮਾਗ 'ਚ ਆਉਂਦਾ, ਸਾਹਮਣੇ ਆਉਂਦਾ, ਉਹ ਹੈ ਬਾਦਲ ਪਰਿਵਾਰ।
ਸੋ ਜਿਹੜਾ ਬਾਦਲ ਪਰਿਵਾਰ ਆ, ਉਹਦੇ ਲਈ ਤਾਂ ਇਸ ਸਮੇਂ ਬੜੀ ਸਾਖ ਦੀ ਲੜਾਈ ਹੈ। ਸੁਖਬੀਰ ਸਿੰਘ ਬਾਦਲ ਹਾਲਾਂਕਿ ਪੰਜਾਬ ਬਚਾਓ ਯਾਤਰਾ ਕਰ ਰਹੇ ਹੈ, ਪਰ ਉਹਨਾਂ ਲਈ ਇਸ ਟਾਈਮ ਬੜੀ ਸਾਖ ਦੀ ਲੜਾਈ ਹੈ, ਕਿਉਂਕਿ ਜਿਹੜਾ ਬਾਦਲ ਪਰਿਵਾਰ ਦੇ ਉੱਤੇ ਕੋਈ ਨਾ ਕੋਈ ਦਬਾਅ ਹੈ। ਅਕਾਲੀ ਦਲ ਵੱਲੋਂ 7 ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ, ਪਰ ਜਿਹੜੀ ਉਹਨਾਂ ਦੀ ਪਰਿਵਾਰਕ ਸੀਟ ਹੈ ਉਹਦਾ ਹਜੇ ਤੱਕ ਐਲਾਨ ਨਹੀਂ ਕੀਤਾ ਗਿਆ। ਇਸ ਤੋਂ ਸਾਫ਼ ਨਜ਼ਰ ਆ ਰਿਹਾ ਕਿ ਅਕਾਲੀ ਦਲ 'ਤੇ ਦਬਾਅ ਹੈ, ਕਿਉਂਕਿ ਸਮੀਕਰਨ ਬਠਿੰਡਾ ਸੀਟ 'ਤੇ ਵੀ ਕਾਫੀ ਸਮੀਕਰਨ ਬਦਲੇ ਹੋਏ ਆ। ਬਠਿੰਡਾ ਸਮੀਕਰਨ, ਅਗਰ ਬਠਿੰਡਾ ਦੇ ਸਮੀਕਰਨ 'ਤੇ ਅਸੀਂ ਨਜ਼ਰ ਮਾਰੀਏ ਤਾਂ ਸਭ ਤੋਂ ਵੱਡਾ ਸਮੀਕਰਨ ਤਾਂ ਇਹੀ ਹੈ ਕਿ ਉੱਥੇ ਅਕਾਲੀ ਦਲ ਅਤੇ ਬੀਜੇਪੀ ਵੱਖਰੇ ਹੋ ਚੁੱਕੇ ਹੈ। 2019 ਦੇ ਲੋਕ ਸਭਾ ਚੋਣਾਂ ਦੇ ਵਿੱਚ 5 ਵਿਧਾਨ ਸਭਾ ਸੀਟਾਂ 'ਤੇ ਹਰਸਿਮਰਤ ਬਾਦਲ ਨੇ ਜਿੱਤ ਹਾਸਲ ਕੀਤੀ ਸੀ, ਜਿਨ੍ਹਾਂ 'ਚ ਬਠਿੰਡਾ ਸ਼ਹਿਰੀ ਵੀ ਸ਼ਾਮਲ ਸੀ। ਉਸ ਸਮੇਂ ਬੀਜੇਪੀ ਜਿਹੜੀ ਹਿੰਦੂ ਵੋਟ ਵੀ ਅਕਾਲੀ ਦਲ ਨੂੰ ਮਿਲੀ ਸੀ, ਪਰ ਇਸ ਵਾਰ ਜਿਹੜੀ ਹਿੰਦੂ ਵੋਟ ਹੈ ਉਹ ਬਠਿੰਡਾ ਦੇ ਵਿੱਚ, ਕਿਉਂਕਿ ਕਾਫੀ ਹਿੰਦੂ ਵੋਟ ਹੈ, ਉਹ ਲੱਗ ਰਿਹਾ ਅਕਾਲੀ ਦਲ ਨੂੰ ਕਿ ਸ਼ਾਇਦ ਉਹਨਾਂ ਨਾਲ ਟੁੱਟ ਜਾਏਗੀ। ਦੂਜਾ ਤੁਸੀਂ ਦੇਖਿਆ ਹੋਣਾ ਕਿ ਜਿਹੜਾ ਬਠਿੰਡਾ ਦੇ ਵਿੱਚ, ਜਿਹੜਾ ਮਾਲਵੇ ਦੇ ਵਿੱਚ ਡੇਰਾ ਫੈਕਟਰ ਬੜਾ ਕੰਮ ਕਰਦਾ, ਡੇਰਾ ਬੀਜੇਪੀ ਨੂੰ ਸਮਰਥਨ ਕਰਦਾ ਰਿਹਾ। ਸੋ ਨੈਚੁਰਲੀ ਇਸ ਵਾਰੀ ਲੱਗ ਰਿਹਾ ਕਿ ਜਿਹੜਾ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਡੇਰਾ ਬੀਜੇਪੀ ਨੂੰ ਸਮਰਥਨ ਕਰੇਗਾ। ਸੋ ਬਠਿੰਡਾ ਸੀਟ 'ਤੇ ਸਮੀਕਰਨ ਬਦਲੇ ਹੋਏ, ਇਸ ਕਰਕੇ ਹੁਣ ਅਕਾਲੀ ਦਲ ਨੂੰ ਲੱਗ ਰਿਹਾ ਕਿ ਸਾਡੇ ਲਈ ਸਭ ਤੋਂ ਸੇਫ ਸੀਟ ਕਿਹੜੀ ਹੋ ਸਕਦੀ ਹੈ। ਅਕਾਲੀ ਦਲ ਲਈ ਨੇ ਅਗਰ ਆਪਣੀ ਜਿਹੜਾ ਸਾਖ ਨੂੰ ਬਚਾਉਣਾ ਹੈ ਤਾਂ ਅਕਾਲੀ ਦਲ ਲਈ ਸੇਫ ਸੀਟ ਕਿਹੜੀ ਹੋ ਸਕਦੀ ਹੈ। ਸੋ ਇਸ 'ਤੇ ਵੀ ਸਾਨੂੰ ਪਤਾ ਚੱਲ ਜਾਏਗਾ। ਸਾਨੂੰ ਉਹਦੇ ਲਈ ਵੀ ਸਾਨੂੰ ਥੋੜ੍ਹਾ ਬੈਕਗਰਾਊਂਡ ਜਾਣਾ ਪਏਗਾ, 2019 ਦੇ ਲੋਕ ਸਭਾ ਚੋਣਾਂ 'ਚ ਜਾਣਾ ਪਏਗਾ, ਕਿਉਂਕਿ 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਫਿਰੋਜ਼ਪੁਰ ਦੇ ਜਿਹੜੇ ਲੋਕ ਨੇ, ਫਿਰੋਜ਼ਪੁਰ ਲੋਕ ਸਭਾ ਦੇ ਜਿਹੜੇ ਲੋਕ ਨੇ, ਉਹ ਸੁਖਬੀਰ ਬਾਦਲ ਨਾਲ ਡਟ ਕੇ ਖੜ੍ਹੇ ਸੀ, ਜਿਸ ਦਾ ਨਤੀਜਾ ਇਹ ਹੋਇਆ ਕਿ ਸੁਖਬੀਰ ਬਾਦਲ 9 ਦੇ 9 ਹਲਕਿਆਂ 'ਚ ਭਾਰੀ ਲੀਡ ਨਾਲ ਜਿੱਤ ਹਾਸਲ ਕਰ ਗਏ ਸੀ। ਸੋ ਹੁਣ ਦੇਖਣਾ ਹੈ ਕਿ 2024 ਦੇ ਵਿੱਚ ਉਹ ਜਿਹੜਾ ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਲੋਕ ਹੈ, ਉਹ ਬਾਦਲ ਪਰਿਵਾਰ ਨਾਲ ਖੜ੍ਹਦੇ ਹੈ ਜਾਂ ਨਹੀਂ ਖੜ੍ਹਦੇ। ਇਸ ਕਰਕੇ ਬਾਦਲ ਪਰਿਵਾਰ 'ਤੇ ਕਾਫੀ ਦਬਾਅ ਹੈ। ਇਹ ਵੀ ਲੱਗ ਰਿਹਾ ਕਿ ਸ਼ਾਇਦ ਹਰਸਿਮਰਤ ਬਾਦਲ ਨੂੰ ਉਹ ਸੇਫ ਸੀਟ ਜਿਹੜੀ ਫਿਰੋਜ਼ਪੁਰ ਤੋਂ ਵੀ ਚੋਣ ਮੈਦਾਨ 'ਚ ਉਤਾਰ ਦੇਣ, ਕਿਉਂਕਿ ਉਹਨਾਂ ਨੂੰ ਲੱਗ ਰਿਹਾ ਕਿ ਜ਼ਿਆਦਾ ਸੇਫ ਹੈ। ਪਰ ਹਜੇ ਇਹ ਨਹੀਂ ਕਹਿ ਸਕਦੇ ਕਿ ਬਠਿੰਡਾ ਤੋਂ ਉਹਨਾਂ ਨੂੰ ਨਹੀਂ ਲੜ ਰਹੇ ਚੋਣ, ਪਰ ਜੋ ਸਾਡੇ ਸਮੀਕਰਨ ਬਣ ਰਹੇ, ਅਸੀਂ ਸਮੀਕਰਨ ਦੀ ਗੱਲ ਕਰ ਰਹੇ ਹਾਂ, ਸਮੀਕਰਨ ਦੇ ਮੁਤਾਬਕ ਇਹ ਸਾਹਮਣੇ ਆ ਰਿਹਾ ਕਿ ਸ਼ਾਇਦ ਹਰਸਿਮਰਤ ਬਾਦਲ, ਕਿਉਂਕਿ ਸੇਫ ਸੀਟ ਹੈ, ਕਿਉਂਕਿ ਅਕਾਲੀ ਦਲ ਖਾਸ ਕਰ ਜਿਹੜਾ ਬਾਦਲ ਪਰਿਵਾਰ ਹੈ, ਕਿਉਂਕਿ ਉਹਦਾ ਵਿਧਾਨ ਸਭਾ ਸਫਾਇਆ ਹੋ ਗਿਆ, ਕਿਤੇ ਲੋਕ ਸਭਾ 'ਚ ਵੀ ਨਾ ਸਫਾਇਆ ਹੋ ਜਾਏ, ਕਿਉਂਕਿ ਅਗਰ ਇਸ ਤਰ੍ਹਾਂ ਹੁੰਦਾ ਤਾਂ ਬਾਦਲ ਪਰਿਵਾਰ ਦੇ ਲਈ ਬੜੀ ਵੱਡੀ ਚੈਲੰਜ ਖੜ੍ਹਾ ਹੋ ਜਾਏਗਾ, ਕਿਉਂਕਿ ਲੋਕ ਸਭਾ ਤੋਂ ਬਾਅਦ ਵਿਧਾਨ ਸਭਾ ਚੋਣਾਂ ਆ ਜਾਣੀਆਂ ਨੇ 27 'ਚ। ਸੁਖਬੀਰ ਬਾਦਲ ਦੀ ਜਿਹੜੀ ਪੰਜਾਬ ਬਚਾਓ ਯਾਤਰਾ ਕਿੰਨਾ ਕੁ ਅਸਰ ਦਿਖਾਉਂਦੀ ਹੈ, ਉਹ ਵੀ ਉਹਦੇ ਲਈ ਇੱਕ ਬਹੁਤ ਵੱਡਾ ਚੈਲੰਜ ਬਣ ਜਾਏਗਾ, ਕਿਉਂਕਿ ਕਿਉਂਕਿ ਜਿਹੜੀ ਬਾਦਲ ਪਰਿਵਾਰ ਦੀ ਸਾਖ ਬਚਾਉਣੀ ਇਸ ਟਾਈਮ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਇਸ ਲਈ ਹਰਸਿਮਰਤ ਬਾਦਲ ਦੀ ਸੀਟ ਨੂੰ ਲੈ ਕੇ ਹਜੇ ਨਾ ਕਿਤੇ ਨਾ ਕਿਤੇ ਅਕਾਲੀ ਦਲ 'ਤੇ ਦਬਾਅ ਨਜ਼ਰ ਆ ਰਿਹਾ। ਪਰ ਚਲੋ, ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਫ਼ ਹੋ ਜਾਏਗਾ ਕਿ ਕਿਉਂਕਿ ਜੋ ਸਮੀਕਰਨ ਸਾਨੂੰ ਨਜ਼ਰ ਆ ਰਹੇ ਹੈ ਬਠਿੰਡਾ ਦੇ ਅਤੇ ਫਿਰੋਜ਼ਪੁਰ ਦੇ, ਉਸ ਸਮੀਕਰਨ ਦੇ ਆਧਾਰ ਦੇ ਉੱਤੇ ਅਸੀਂ ਜਿਹੜੀ ਇਹ ਚਰਚਾ ਕਰ ਰਹੇ ਹਾਂ, ਕਿਉਂਕਿ ਹੋ ਸਕਦਾ ਹੈ ਕਿ ਹਰਸਿਮਰਤ ਕੌਰ ਬਾਦਲ ਨੂੰ ਅਕਾਲੀ ਦਲ ਫਿਰੋਜ਼ਪੁਰ ਤੋਂ ਚੋਣ ਮੈਦਾਨ 'ਚ ਉਤਾਰ ਦੇ। ਇਸ ਤਰ੍ਹਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਹੋਰ ਪਾਰਟੀਆਂ ਨੇ, ਰਾਜਨੀਤਿਕ ਪਾਰਟੀਆਂ ਨੇ, ਉਹ ਕਿੱਥੇ ਖੜ੍ਹੀਆਂ ਨੇ, ਆਮ ਆਦਮੀ ਪਾਰਟੀ ਕਿੱਥੇ ਖੜ੍ਹੀ ਹੈ, ਕਾਂਗਰਸ ਦਾ ਕੀ ਆਧਾਰ ਹੈ ਅਤੇ ਬੀਜੇਪੀ ਕਿਉਂਕਿ ਵੱਖਰੀ ਹੋ ਕੇ ਚੋਣ ਲੜ ਰਹੀ ਹੈ ਅਤੇ ਉਹਦਾ ਕੀ ਆਧਾਰ ਹੈ, ਉਹਦੇ ਉੱਪਰ ਵੀ ਗੱਲ ਕਰਾਂਗੇ ਅਸੀਂ। ਅਸੀਂ ਸਾਰੀਆਂ ਸਿਆਸੀ ਪਾਰਟੀਆਂ ਦੇ ਪੰਜਾਬ ਦੇ ਵਿੱਚ ਕੀ ਸਮੀਕਰਨ ਬਣ ਰਹੇ ਹੈ, ਉਹਦੇ ਉੱਤੇ ਤੁਹਾਨੂੰ ਚਰਚਾ ਕਰਾਂਗੇ, ਤੁਹਾਨੂੰ ਦੱਸਦੇ ਰਹਾਂਗੇ। ਕਿਉਂਕਿ ਜਿਹੜੀ ਲੋਕ ਸਭਾ ਚੋਣ ਹੈ, ਲੋਕ ਸਭਾ ਚੋਣ ਦਾ ਜਿਹੜਾ ਸਿੱਧਾ ਸੰਬੰਧ ਹੈ ਉਹ ਕੇਂਦਰ ਨਾਲ ਹੈ, ਕਿਉਂਕਿ ਲੋਕ ਸਭਾ ਚੋਣਾਂ 'ਚ ਕੇਂਦਰ ਦੀ ਸਰਕਾਰ ਚੁਣੀ ਜਾਣੀ। ਇਹ ਵੀ ਅਸੀਂ ਕਿਉਂਕਿ ਰਿਸਰਚ ਕਰ ਰਹੇ ਹਾਂ, ਸਾਡੀਆਂ ਜਿਹੜੀਆਂ ਟੀਮਾਂ ਨੇ, ਅਸੀਂ ਹੇਠ ਦੇ ਰਿਸਰਚ ਕਰ ਰਹੇ ਹਾਂ ਕਿ ਪੰਜਾਬ ਦੇ ਲੋਕ ਕਿਵੇਂ ਦੇਖ ਰਹੇ ਹੈ ਲੋਕ ਸਭਾ ਚੋਣ ਨੂੰ, ਕਿਉਂਕਿ ਵਿਧਾਨ ਸਭਾ ਚੋਣ ਨਾਲੋਂ ਵੱਖਰੀ ਚੋਣ ਹੁੰਦੀ ਹੈ, ਕਿਉਂਕਿ ਮੁੱਦੇ ਬਹੁਤ, ਕਿਉਂਕਿ ਨੈਸ਼ਨਲ ਲੈਵਲ ਦੇ ਮੁੱਦੇ ਹੁੰਦੇ ਹੈ, ਬਹੁਤ ਸਾਰੇ ਮੁੱਦੇ ਜਿਹੜੇ ਪੰਜਾਬ ਦੇ ਵਿੱਚ ਕਿਸਾਨੀ ਨਾਲ ਜੁੜੇ ਹੈ, ਬਹੁਤ ਸਾਰੇ ਜਿਹੜੇ, ਕਿਉਂਕਿ ਪੰਜਾਬ ਇੱਕ ਬਾਰਡਰ ਸਟੇਟ ਵੀ ਹੈ, ਬਹੁਤ ਸਾਰੇ ਜਿਹੜੇ ਇਸ ਕਰਕੇ ਪੰਜਾਬ ਦੇ ਇਹਦੇ ਉੱਤੇ ਵੀ ਅਸੀਂ ਬਹੁਤ ਜਲਦੀ ਦੱਸਾਂਗੇ ਕਿ ਪੰਜਾਬ ਦੇ ਲੋਕ ਜਿਹੜੀ ਕੇਂਦਰ ਦੇ ਵਿੱਚ, ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਜਦੋਂ 2014 ਸੀ ਚਾਹੇ 19 ਸੀ, ਜਦੋਂ ਮੋਦੀ ਦੀ ਪੂਰੀ ਵੇਵ ਸੀ, ਉਸ ਟਾਈਮ ਵੀ ਪੰਜਾਬ ਦੇ ਵਿੱਚ ਇਹਨਾਂ ਨੂੰ ਇੰਨੀਆਂ ਸੀਟਾਂ ਹਾਸਲ ਨਹੀਂ ਹੋਈਆਂ। ਅਕਾਲੀ ਦਲ ਬੀਜੇਪੀ ਨੂੰ 19 ਦੇ ਵਿੱਚ ਵੀ ਉਸ ਤਰ੍ਹਾਂ ਦੀ ਵੇਵ ਜਿਹੜੀ ਪੰਜਾਬ ਦੇ ਵਿੱਚ ਨਹੀਂ ਬਣੀ। ਸੋ ਇਸ ਕਰਕੇ ਹੁਣ ਕਿਉਂਕਿ ਵੱਖਰੇ ਹੋ ਗਏ, ਹੁਣ ਇਹ ਦੇਖਣਾ ਪਏਗਾ ਕਿ ਕਿੰਨੀ ਕੁ ਵੇਵ ਬਣਦੀ ਹੈ। ਸੋ ਇਸ ਲਈ ਅਸੀਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਜਿਹੜੇ ਹੋਰ ਸੋਸ਼ਲ, ਰਾਜਨੀਤਿਕ ਜਾਂ ਹੋਰ ਜਿਹੜੇ ਮੁੱਦੇ ਨੇ, ਉਹਨਾਂ ਦੇ ਉੱਤੇ ਅਸੀਂ ਰਿਸਰਚ ਬੇਸ ਤੁਹਾਡੇ ਨਾਲ ਚਰਚਾ ਕਰਾਂਗੇ, ਤੁਹਾਨੂੰ ਦੱਸਾਂਗੇ ਪੰਜਾਬ ਦੇ ਹੋਰ ਜਿਹੜੇ ਮੁੱਦੇ ਨੇ, ਕਿਸ ਪਾਰਟੀ ਦੇ ਕੀ ਸਮੀਕਰਨ ਬਣ ਰਹੇ ਆ, ਕਿਹੜੀ ਪਾਰਟੀ ਇਸ ਸਮੇਂ ਕਿੱਥੇ ਖੜ੍ਹੀ ਹੈ। ਕਿਉਂਕਿ ਇਸ ਵਾਰੀ ਤੁਸੀਂ ਦੇਖਿਆ ਹੋਣਾ ਕਿ ਜਿੰਨੀਆਂ ਪੋਲੀਟੀਕਲ ਪਾਰਟੀਆਂ ਨੇ, ਚਾਹੇ ਉਹ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਅਕਾਲੀ ਦਲ ਹੈ, ਉਹਨਾਂ ਨੇ ਬੜੇ ਸੋਚ ਸਮਝ ਕੇ ਜਿਹੜੇ ਉਮੀਦਵਾਰ ਚੋਣ ਮੈਦਾਨ 'ਚ ਉਤਾਰੇ ਨੇ। ਸੋ ਇਸ ਦਾ ਮਤਲਬ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਲੋਕ ਸਭਾ ਚੋਣ ਆ ਉਹ ਆਖਰੀ ਦੌਰ 'ਚ ਹੋਣੀ ਹੈ, ਇਸ ਕਰਕੇ ਜਿਹੜੀ ਪੰਜਾਬ ਦੇ ਵਿੱਚ ਹਜੇ ਜਿਹੜੀ ਉਹ ਰਾਜਨੀਤਿਕ ਮਾਹੌਲ ਪੂਰੀ ਤਰ੍ਹਾਂ ਗਰਮਾਇਆ ਨਹੀਂ ਹੈ। ਹਾਲਾਂਕਿ ਆਮ ਆਦਮੀ ਪਾਰਟੀ ਵੱਲੋਂ 13 13 ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ, ਪਰ ਹਜੇ ਕਾਂਗਰਸ, ਭਾਜਪਾ ਅਤੇ ਜਿਹੜੀਆਂ ਅਕਾਲੀ ਦਲ ਹੈ, ਉਹਨਾਂ ਵੱਲੋਂ ਹਜੇ ਪੂਰੇ ਉਮੀਦਵਾਰਾਂ ਦਾ ਐਲਾਨ ਨਹੀਂ ਕੀਤਾ ਗਿਆ, ਕਿਉਂਕਿ 1 ਜੂਨ ਨੂੰ ਪੰਜਾਬ ਦੇ ਵਿੱਚ ਜਿਹੜੀ ਲੋਕ ਸਭਾ ਦੀ ਚੋਣ ਹੈ, ਇਸ ਕਰਕੇ ਪੰਜਾਬ ਦੇ ਵਿੱਚ ਹਜੇ ਥੋੜ੍ਹਾ ਥੋੜ੍ਹਾ ਮਾਹੌਲ ਪਕਣਾ ਸ਼ੁਰੂ ਹੋਇਆ। ਜਦੋਂ ਪੰਜਾਬ ਦੇ ਵਿੱਚ ਪੂਰੇ ਜਿਹੜੇ ਉਮੀਦਵਾਰ ਚੋਣ ਮੈਦਾਨ 'ਚ ਆ ਜਾਣਗੇ, ਫਿਰ ਥੋੜ੍ਹਾ ਜਿਹਾ ਮਾਹੌਲ ਪੰਜਾਬ ਦੇ ਵਿੱਚ ਪਕੇਗਾ, ਕਿਉਂਕਿ ਹਜੇ ਤਾਂ ਸਿਰਫ ਇਹ ਚੱਲ ਰਿਹਾ ਕਿ ਇੱਧਰ ਪਾਰਟੀ 'ਚ ਉੱਧਰ ਜਾ ਰਹੇ ਆ, ਉੱਧਰ ਪਾਰਟੀਆਂ ਵਾਲੇ ਉੱਧਰ ਜਾ ਰਹੇ ਆ, ਅਤੇ ਉਹ ਉਹਨਾਂ ਨੂੰ ਜਿਹੜੇ ਚੋਣ ਮੈਦਾਨ 'ਚ ਉਤਾਰਿਆ ਜਾ ਰਿਹਾ। ਖਾਸ ਕਰ ਜਿਹੜੇ ਦਲ ਬਦਲੂ ਨੇ, ਉਹ ਇੱਧਰ ਉੱਧਰ ਜਿਹੜੀਆਂ ਪਾਰਟੀਆਂ 'ਚ ਜਾ ਕੇ ਟਿਕਟਾਂ ਲੈ ਰਹੇ ਨੇ, ਚਾਹੇ ਉਹ BJP 'ਚ ਵੀ ਜਾ ਰਹੇ ਆ, ਆਮ ਆਦਮੀ ਪਾਰਟੀ 'ਚ, ਕਾਂਗਰਸ 'ਚ ਵੀ ਜਾ ਰਹੇ ਆ, ਸਾਰੇ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਵਿੱਚ ਨੇ। ਪਰ ਹੁਣ ਦੇਖਣਾ ਇਹ ਵੀ ਅਸੀਂ ਦੱਸਾਂਗੇ ਕਿ ਪੰਜਾਬ ਦੇ ਲੋਕ ਇਹ ਜਿਹੜੇ ਦਲ ਬਦਲੂ ਲੀਡਰ ਨੇ, ਉਹਨਾਂ ਨੂੰ ਲੈ ਕੇ ਉਹ ਕੀ ਸੋਚ ਰੱਖਦੇ ਨੇ, ਉਹਦੇ ਉੱਤੇ ਵੀ ਅਸੀਂ ਤੁਹਾਡੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਚਰਚਾ ਕਰਾਂਗੇ, ਕਿਉਂਕਿ ਉਸ ਸਰਚ ਵਿੱਚ ਚਰਚਾ ਆਮ ਲੋਕ ਕੀ ਸੋਚਦੇ ਨੇ ਪੰਜਾਬ ਦੇ, ਉਹਦੇ ਉੱਪਰ ਵੀ ਚਰਚਾ ਕਰਾਂਗੇ। ਤੁਸੀਂ ਜੁੜੇ ਰਹੋ ਅਪਡੇਟ ਪੰਜਾਬ ਦੇ ਨਾਲ, ਅਪਡੇਟ ਪੰਜਾਬ ਨੂੰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ। ਅੱਗੇ ਵੀ ਅਸੀਂ ਤੁਹਾਡੇ ਨਾਲ ਵੱਖ-ਵੱਖ ਮੁੱਦਿਆਂ 'ਤੇ ਚਰਚਾ ਕਰਦੇ ਰਹਾਂਗੇ। ਧੰਨਵਾਦ, ਸ਼ੁਕਰੀਆ।